ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੇ ਜਸਟਿਸ ਯਸ਼ਵੰਤ ਵਰਮਾ ਖਿਲਾਫ ਉਹਨਾਂ ਦੇ ਜਿਹੜੇ ਦੋਸ਼ ਨੇ ਉਹਨਾਂ ਤੇ ਲੱਗੇ ਹੋਏ, ਉਹਨਾਂ ਦੀ ਜਾਂਚ ਲਈ ਇੱਕ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਵਾ। 146 ਲੋਕ ਸਭਾ ਦੇ ਮੈਂਬਰਾਂ ਵੱਲੋਂ ਇੰਪੀਚਮੈਂਟ, ਮਹਾਦੋਸ਼ ਦਾ ਨੋਟਿਸ ਦਿੱਤਾ ਗਿਆ ਸੀ। ਇੰਪੀਚਮੈਂਟ ਪ੍ਰੋਸੀਡਿੰਗਸ ਸ਼ੁਰੂ ਹੋਣੀਆਂ ਸੀ ਔਰ ਇਹ ਜਿਹੜੀ ਤਿੰਨ ਮੈਂਬਰੀ ਕਮੇਟੀ ਜਿਹੜੀ ਓਮ ਬਿਰਲਾ ਨੇ ਬਣਾਈ ਆ, ਉਹਦੀ ਸੁਪਰੀਮ ਕੋਰਟ ਦੇ ਜੱਜ ਅਰਵਿੰਦ ਕੁਮਾਰ ਉਹਦੀ ਅਗਵਾਈ ਕਰ ਰਹੇ ਨੇ, ਦੋ ਉਹਦੇ ਨਾਲ ਹਾਈ ਕੋਰਟ ਦੇ ਜੱਜ ਨੇ। ਯਸ਼ਵੰਤ ਵਰਮਾ, ਜਸਟਿਸ ਯਸ਼ਵੰਤ ਵਰਮਾ ਤੇ ਇਲਜ਼ਾਮ ਆ ਕਿ ਉਹਨਾਂ ਦੀ ਕੋਠੀ, ਦਿੱਲੀ ਦੀ ਕੋਠੀ ਦੇ ਵਿੱਚੋਂ ਬਹੁਤ ਸਾਰੀ ਜ਼ਿਆਦਾ ਕੈਸ਼ ਮਿਲੀ। ਉਹ ਕੈਸ਼ ਦਾ ਕੀ ਬੈਕਗ੍ਰਾਉਂਡ ਸੀ, ਇਹੋ ਹੀ ਅੰਦਾਜ਼ਾ ਲਾ ਰਿਹਾ ਸੀ ਵੀ ਸ਼ਾਇਦ ਅੰਦਾਜ਼ਾ ਲਾਇਆ ਜਾ ਰਿਹਾ ਵਾ ਵੀ ਸ਼ਾਇਦ ਕੇਸਾਂ ਦੀ ਸੁਣਵਾਈ ਵਾਸਤੇ ਇਹ ਸ਼ਾਇਦ ਕੈਸ਼ ਉਹਨਾਂ ਕੋਲ ਇਕੱਠੀ ਹੋਈ ਹੋਈ ਸੀ। ਹਾਲਾਂਕਿ ਇਸ ਦੋਸ਼ ਦੀ ਆਪਾਂ ਪੁਸ਼ਟੀ ਨਹੀਂ ਕਰ ਸਕਦੇ, ਲੇਕਿਨ ਇੰਨੀ ਵੱਡੀ ਮਾਤਰਾ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਕੈਸ਼ ਮਿਲਣਾ ਇੱਕ ਬਹੁਤ ਗੰਭੀਰ ਆਰੋਪ ਆ। ਦੇਖਦੇ ਹਾਂ ਕਿ ਇਹ ਕਮੇਟੀ ਕੀ ਸੁਝਾਅ ਦਿੰਦੀ ਆ ਔਰ ਫਾਈਨਲੀ ਉਹਨਾਂ ਦੀਆਂ ਇੰਪੀਚਮੈਂਟ ਪ੍ਰੋਸੀਡਿੰਗਸ ਸ਼ੁਰੂ ਹੋ ਸਕਦੀਆਂ ਕਿ ਨਹੀਂ ਹੋ ਸਕਦੀਆਂ। ਇੱਥੇ ਮੈਂ ਵੀ ਦੱਸਣਾ ਚਾਹੁੰਦਾ ਵਾਂ ਕਿ ਅੱਜ ਤੱਕ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸੁਪਰੀਮ ਕੋਰਟ ਜੱਜ ਜਾਂ ਹਾਈ ਕੋਰਟ ਜੱਜ ਦੀ ਇੰਪੀਚਮੈਂਟ, ਉਹਨਾਂ ਦੇ ਖਿਲਾਫ ਮਹਾਦੋਸ਼ ਸਾਬਤ ਨਹੀਂ ਹੋਇਆ। ਹਾਲਾਂਕਿ 6 ਪੰਜ ਵਾਰੀ ਇਹ ਇੰਪੀਚਮੈਂਟ ਪ੍ਰੋਸੀਡਿੰਗ ਸ਼ੁਰੂ ਹੋਈਆਂ ਵਾ। ਮੈਨੂੰ ਯਾਦ ਆ ਕਿ ਮੈਂ ਜਦੋਂ ਚੰਡੀਗੜ੍ਹ ਦੇ ਵਿੱਚ ਸੀ, 1987 ਔਰ 90 ਦੇ ਦਰਮਿਆਨ ਜਸਟਿਸ ਵੀ ਰਾਮਾਸਵਾਮੀ, ਜਿਹੜੇ ਉਸ ਵੇਲੇ ਚੀਫ ਜਸਟਿਸ ਸਨ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ, ਉਹਨਾਂ ਦੇ ਖਿਲਾਫ ਇੰਪੀਚਮੈਂਟ ਪ੍ਰੋਸੀਡਿੰਗ ਸ਼ੁਰੂ ਹੋਈਆਂ ਸੀ। ਉਹਨਾਂ ਦੇ ਖਿਲਾਫ ਇਲਜ਼ਾਮ ਸੀ ਕਿ ਉਹਨਾਂ ਨੇ ਬਹੁਤ ਜ਼ਿਆਦਾ ਬਤੌਰ ਚੀਫ ਜਸਟਿਸ ਖਰਚਾ ਕੀਤਾ, ਫਜ਼ੂਲ ਖਰਚੀ ਕੀਤੀ, ਲੇਕਿਨ ਉਹ ਬਾਅਦ ਦੇ ਵਿੱਚ ਇੰਪੀਚਮੈਂਟ ਪ੍ਰੋਸੀਡਿੰਗਸ ਚੱਲ ਨਹੀਂ ਸਕੀ। ਸੋ ਪੰਜ ਵਾਰੀ ਇੰਪੀਚਮੈਂਟ ਪ੍ਰੋਸੀਡਿੰਗਸ, ਮਹਾਦੋਸ਼ ਦਾ ਜਿਹੜਾ ਕਾਰਵਾਈ ਆ, ਸ਼ੁਰੂ ਹੋਈ ਆ, ਲੇਕਿਨ ਉਹ ਸਿਰੇ ਨਹੀਂ ਚੜ੍ਹ ਸਕੀ। ਦੇਖਦੇ ਹਾਂ ਕਿ ਜਸਟਿਸ ਯਸ਼ਵੰਤ ਵਰਮਾ ਦੇ ਕੇਸ ਦੇ ਵਿੱਚ ਵਾਕਈ ਉਹਨਾਂ ਦੀ ਇੰਪੀਚਮੈਂਟ ਹੁੰਦੀ ਹੈ ਜਾਂ ਨਹੀਂ। ਦੂਜੀ ਖਬਰ ਵੱਲ ਵਧਦੇ ਹਾਂ। ਅਮਰੀਕਾ ਤੋਂ ਇੱਕ ਬਹੁਤ ਮੰਦਭਾਗੀ ਖਬਰ ਆ ਰਹੀ ਆ ਕਿ ਨਾਰਥ ਹਾਲੀਵੁੱਡ ਸ਼ਹਿਰ ਦੇ ਨੇੜੇ ਉੱਥੇ ਗੁਰਦੁਆਰਾ ਸਾਹਿਬ ਦੇ ਕੋਲ 70 ਸਾਲਾ ਸਿੱਖ ਜਿਹੜਾ ਇੱਕ ਸ਼ਖਸ ਆ, ਉਹਨਾਂ ਦੇ ਉੱਤੇ ਇੱਕ ਜਾਨਲੇਵਾ ਹਮਲਾ ਕੀਤਾ ਗਿਆ। ਗੋਲਫ ਸਟਿਕਸ ਦੇ ਨਾਲ ਉਹ ਸੈਰ ਕਰ ਰਹੇ ਸਨ, ਜਿਵੇਂ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਸੀ, ਤੇ ਉਹਨਾਂ ਤੇ ਗੋਲਫ ਸਟਿਕ ਦੇ ਨਾਲ ਹਮਲਾ ਕੀਤਾ ਗਿਆ। ਉਹ ਬਹੁਤ ਗੰਭੀਰ ਰੂਪ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਨੇ ਔਰ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ। ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਉਹ ਇਸ ਸੰਕਟ ਦੇ ਵਿੱਚੋਂ ਨਿਕਲ ਸਕਣ ਔਰ ਰਾਜ਼ੀ ਹੋਣ ਔਰ ਆਪਣੇ ਘਰ ਵਾਪਸ ਜਾ ਸਕਣ। ਇਸ ਘਟਨਾ ਨੇ ਪੁਰਾਣੀਆਂ ਜਿਹੜੀਆਂ ਘਟਨਾਵਾਂ ਹੋਈਆਂ, ਉਹਨਾਂ ਦੀ ਯਾਦ ਤਾਜ਼ਾ ਕਰ ਦਿੱਤੀ ਹੈ। ਤੁਹਾਨੂੰ ਯਾਦ ਹੋਊਗਾ ਕਿ 2012 ਦੇ ਵਿੱਚ ਓਕ ਕ੍ਰੀਕ ਗੁਰਦੁਆਰਾ ਵਿਸਕੌਨਸਨ ਦੇ ਵਿੱਚ ਇੱਕ ਸ਼ਖਸ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਹਦੇ 6 ਲੋਕ ਮਾਰੇ ਗਏ, 4 ਜ਼ਖਮੀ ਹੋਏ ਔਰ ਇੱਕ ਬਾਅਦ ਦੇ ਵਿੱਚੋਂ ਜ਼ਖਮੀਆਂ ਦੇ ਵਿੱਚੋਂ ਉਹਦੀ ਵੀ ਮੌਤ ਹੋ ਗਈ ਸੀ। ਸੋ ਟੋਟਲ 7 ਬੰਦੇ ਉਹਦੇ ਵਿੱਚ ਮਾਰੇ ਗਏ ਸਨ। ਸੋ ਇਹੋ ਜਿਹੀਆਂ ਹੋਰ ਵੀ ਘਟਨਾਵਾਂ ਹੋਈਆਂ, ਪੈਟਰੋਲ ਪੰਪ ਦੇ ਬਾਹਰ ਜਾਂ ਕਈ ਥਾਵਾਂ ਤੇ ਲੋਕਾਂ ਤੇ ਹਮਲੇ ਹੋਏ ਆ। ਸੋ ਇਹ ਜਿਹੜੀ ਤਾਜ਼ਾ ਘਟਨਾ ਹੋਈ ਆ ਨਾਰਥ ਹਾਲੀਵੁੱਡ ਦੀ, ਉਹਨੇ ਪੁਰਾਣੀਆਂ ਘਟਨਾਵਾਂ ਨੂੰ ਉਹਨਾਂ ਦੀ ਯਾਦ ਤਾਜ਼ਾ ਕਰਾਤੀ ਹੈ। ਹੁਣ ਆਪਾਂ ਅਗਲੀ ਖਬਰ ਤੇ ਵਧਦੇ ਹਾਂ। ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਆ, ਨਿਰਦੇਸ਼ ਦਿੱਤੇ ਆ ਸਟੇਟਾਂ ਨੂੰ, ਸੈਂਟਰ ਨੂੰ, ਯੂਨੀਅਨ ਟੈਰੀਟਰੀਜ਼ ਨੂੰ ਕਿ ਜਿਹੜੇ ਕੈਦੀ ਸਜ਼ਾ ਆਪਣੀ ਕੱਟ ਚੁੱਕੇ ਆ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ। ਬਹੁਤ ਅਹਿਮ ਫੈਸਲਾ ਵਾ ਇਹ। ਇਸ ਕਰਕੇ ਅਹਿਮ ਫੈਸਲਾ ਵਾ ਕਿਉਂਕਿ ਬਹੁਤ ਸਾਰੇ ਸਿੱਖ ਕੈਦੀ ਵੀ ਆਪਣੀਆਂ ਸਜ਼ਾਵਾਂ ਕੱਟ ਚੁੱਕੇ ਨੇ। ਬੰਦੀ ਸਿੰਘਾਂ ਦੀ ਰਿਹਾਈ ਦੀ ਬੜੀ ਦੇਰ ਤੋਂ ਪੰਜਾਬ ਦੀਆਂ ਪਾਰਟੀਆਂ ਮੰਗ ਕਰ ਰਹੀਆਂ ਵਾ। ਇਹ ਜਿਹੜਾ ਵਾ, ਇਹ ਕੇਸ ਪੰਜਾਬ ਨਾਲ ਸੰਬੰਧ ਨਹੀਂ ਰੱਖਦਾ। 2002 ਦੇ ਵਿੱਚ ਨਿਤਿਸ਼ ਕਟਾਰਾ ਕਤਲ ਕੇਸ ਹੋਇਆ ਸੀ 2002 ਦੇ ਵਿੱਚ। ਉਸ ਕੇਸ ਦਾ ਦੋਸ਼ੀ ਸੀ ਸੁਖਦੇਵ ਯਾਦਵ ਉਰਫ ਪਹਿਲਵਾਨ। ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, 20 ਸਾਲ ਉਹ ਸਜ਼ਾ ਕੱਟ ਚੁੱਕਾ ਵਾ। ਸੋ ਉਹਨੂੰ ਉਹਦੀ ਰਿਹਾਈ ਦੇ ਆਰਡਰ ਕਰਦੇ ਹੋਏ ਸੁਪਰੀਮ ਕੋਰਟ ਨੇ ਹਦਾਇਤ ਦਿੱਤੀ ਵੀ ਜਿਹੜੇ ਵੀ ਕੈਦੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਦੇਖਦੇ ਆ ਕਿ ਇਹ ਜਿਹੜੇ ਬੰਦੀ ਸਿੰਘ ਨੇ, ਜਿਹੜੇ ਸਿੱਖ ਕੈਦੀ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਜਿਹੜੇ 30-30 ਸਾਲ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਦੀ ਰਿਹਾਈ ਹੁਣ ਹੁੰਦੀ ਹੈ ਕਿ ਨਹੀਂ। ਹੁਣ ਲਾਸਟ ਖਬਰ ਵੱਲ ਵਧਦੇ ਹਾਂ, ਉਹ ਹੈ ਲੈਂਡ ਪੂਲਿੰਗ ਨਾਲ ਸੰਬੰਧਿਤ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਲੈਂਡ ਪੂਲਿੰਗ ਨੂੰ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ, ਉਸ ਨੀਤੀ ਨੂੰ ਵਾਪਸ ਲੈ ਲਿਆ ਵਾ ਔਰ ਇਹਦੇ ਵਾਸਤੇ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਵਾ ਇੱਕ ਸੀਨੀਅਰ ਅਧਿਕਾਰੀ ਨੇ। ਲੇਕਿਨ ਸੰਯੁਕਤ ਕਿਸਾਨ ਮੋਰਚਾ, ਜਿਹੜੀ ਵੱਖਰੀਆਂ ਵੱਖਰੀਆਂ ਕਿਸਾਨ ਜਥੇਬੰਦੀਆਂ ਦੀ ਜਥੇਬੰਦੀ ਆ, ਸੰਸਥਾ ਵਾ, ਉਹਨਾਂ ਨੇ ਕਿਹਾ ਵਾ ਵੀ ਇਹਦੀ ਜਿਹੜੀ ਨੋਟੀਫਿਕੇਸ਼ਨ ਆ, ਜਿੰਨੇ ਚਿਰ ਤੱਕ ਉਹ ਰੱਦ ਨਹੀਂ ਹੁੰਦੀ, ਉਹ ਸੰਘਰਸ਼ ਜਾਰੀ ਰੱਖਣਗੇ। ਤੁਹਾਨੂੰ ਯਾਦ ਹੋਊਗਾ ਕਿ ਮਈ 14 ਨੂੰ ਲੈਂਡ ਪੂਲਿੰਗ ਨੀਤੀ ਦੀ ਨੋਟੀਫਿਕੇਸ਼ਨ ਹੋਈ ਸੀ, ਫਿਰ ਉਹਦੇ ਦੋ ਵਾਰੀ ਤਬਦੀਲੀ ਕੀਤੀ ਗਈ, ਪਹਿਲਾਂ ਜੂਨ 4 ਨੂੰ, ਫਿਰ ਜੁਲਾਈ। ਸੋ ਇੱਕ ਤਰੀਕੇ ਨਾਲ ਤਿੰਨ ਨੋਟੀਫਿਕੇਸ਼ਨ ਜਾਰੀ ਹੋਈਆਂ ਵਾ। ਸੰਯੁਕਤ ਕਿਸਾਨ ਮੋਰਚਾ SKM ਦੀ ਮੰਗ ਆ ਕਿ ਇਹ ਨੋਟੀਫਿਕੇਸ਼ਨ ਜਿਹੜੀਆਂ ਵਾ, ਇਹ ਰੱਦ ਹੋਣੀ ਚਾਹੀਦੀਆਂ ਵਾ। ਸੰਯੁਕਤ ਕਿਸਾਨ ਮੋਰਚੇ ਨੇ ਸਰਕਾਰ ਨੂੰ 20 ਅਗਸਤ ਤੱਕ ਦਾ ਟਾਈਮ ਦਿੱਤਾ ਵਾ ਨੋਟੀਫਿਕੇਸ਼ਨ ਰੱਦ ਕਰਨ ਵਾਸਤੇ ਔਰ ਫਿਰ ਉਹਨਾਂ ਕਿਹਾ ਵਾ ਕਿ 24 ਤਰੀਕ ਨੂੰ ਸਮਰਾਲੇ ਦੇ ਵਿੱਚ ਇੱਕ ਮਹਾ ਕਿਸਾਨ ਰੈਲੀ ਹੋਵੇਗੀ, ਜਿੱਥੇ ਅਗਲਾ ਫੈਸਲਾ ਲਿਆ ਜਾਊਗਾ ਕਿ ਇਹਦਾ ਹੁਣ ਫਾਈਨਲੀ ਕੀ ਕਰਨਾ। ਬਹੁਤ ਵੱਡੀ ਕਿਸਾਨਾਂ ਵਾਸਤੇ ਇੱਕ ਜਿੱਤ ਆ ਕਿ ਲੈਂਡ ਪੂਲਿੰਗ ਨੀਤੀ ਜਿਹੜੀ ਆ, ਜਿਹਦਾ ਕਿਸਾਨ ਵਿਰੋਧ ਕਰ ਰਹੇ ਸਨ, ਵਿਰੋਧੀ ਪਾਰਟੀਆਂ ਵਿਰੋਧ ਕਰ ਰਹੀਆਂ ਸਨ, ਉਹਨੂੰ ਸਰਕਾਰ ਨੇ ਵਾਪਸ ਲੈ ਲਿਆ ਵਾ। ਅੱਜ ਦਾ ਟੌਪਿਕ ਇਹਦੇ ਨਾਲ ਹੀ ਸੰਬੰਧਿਤ ਆ ਕਿ ਲੈਂਡ ਪੂਲਿੰਗ ਨੀਤੀ ਨੂੰ ਲਿਆਉਣ ਲਈ ਤੇ ਉਸ ਤੋਂ ਬਾਅਦ ਉਹਨੂੰ ਵਾਪਸ ਕਰਨ ਵਾਸਤੇ ਕਰਨ ਦੇ ਕੀ ਮਾਇਨੇ ਨੇ, ਇਹਦਾ ਆਮ ਆਦਮੀ ਪਾਰਟੀ ਸਰਕਾਰ ਤੇ ਕੀ ਅਸਰ ਪਊਗਾ। ਤੁਹਾਨੂੰ ਯਾਦ ਹੋਊਗਾ 2020-21 ਦੇ ਵਿੱਚ ਤਿੰਨ ਖੇਤੀ ਬਿੱਲ ਆਏ ਸੀ।
ਬੀਜੇਪੀ ਸਰਕਾਰ, ਕੇਂਦਰ ਦੀ ਸਰਕਾਰ ਅੜੀ ਰਹੀ। ਇੱਕ ਸਾਲ ਉਹਨਾਂ ਨੇ ਉਹ ਬਿੱਲ ਜਿਹੜੇ ਨੇ ਵਾਪਸ ਨਹੀਂ ਲਏ, ਲੇਕਿਨ ਅਖੀਰ ਕਿਸਾਨਾਂ ਦੀ ਮੰਗਾਂ ਦੇ ਸਾਹਮਣੇ ਸਰਕਾਰ ਨੂੰ ਘੁੱਟਨੇ ਟੇਕਣੇ ਪਏ ਔਰ ਉਹ ਫਿਰ ਕਿਸਾਨ ਜਿਹੜੇ ਕਿਸਾਨ ਬਿੱਲ ਸੀ ਉਹ ਤਿੰਨੇ ਵਾਪਸ ਹੋ ਗਏ। ਹੁਣ ਵੀ ਇਸੇ ਤਰ੍ਹਾਂ ਦੀ ਇਹ ਲੈਂਡ ਪੂਲਿੰਗ ਨੀਤੀ ਆ। ਸਰਕਾਰ ਪਿਛਲੇ 3 ਮਹੀਨਿਆਂ ਤੋਂ ਅੜੀ ਸੀ ਕਿ ਬਹੁਤ ਚੰਗੀ ਨੀਤੀ ਆ, 2 ਮਹੀਨਿਆਂ ਤੋਂ ਕਿ ਅਸੀਂ ਇਹਨੂੰ ਲਾਗੂ ਕਰਨਾ ਹੀ ਕਰਨਾ ਵਾ, ਪਰ ਫਾਈਨਲੀ ਉਹਨੂੰ ਵਾਪਸ ਲੈਣਾ ਪਿਆ। ਸੋ ਜੋ ਖੇਤੀ ਬਿੱਲਾਂ ਦਾ ਭਾਜਪਾ ਤੇ ਅਸਰ ਹੋਇਆ, ਕਿ ਉਹੋ ਜਿਹਾ ਹੀ ਅਸਰ ਆਮ ਆਦਮੀ ਪਾਰਟੀ ਦੇ ਉੱਤੇ ਹੋਵੇਗਾ ਲੈਂਡ ਪੂਲਿੰਗ ਨੀਤੀ ਦਾ?